ਹੈਲੋ एवਰੀਵਨ, ਮੈਂ ਆਸ਼ਿਮ ਮਿੱਤਲ arora classes ਦੇ ਇਸ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਦੀ ਜਿਹੜੀ ਇਹ ਵੀਡੀਓ ਲੈ ਕੇ ਆਇਆ ਨਾ ਯਾਰ, ਇਹ A L M ਦੋ ਹਜ਼ਾਰ ਚੌਵੀ ਦੀ Joining ਦੇ ਨਾਲ ਰਿਲੇਟਡ ਲੈ ਕੇ ਆਏ ਹਾਂ, ਠੀਕ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ A L M ਦੀਆਂ ਪੋਸਟਾਂ ਆਈਆਂ ਸੀ, ਉਹਦੇ ਉਹਦਾ ਨਾ ਮੈਨੂੰ ਇੱਕ ਨਿਊਜ਼ਪੇਪਰ ਦੀ ਕਟਿੰਗ ਮਿਲੀ, ਤਾਂ ਮੈਨੂੰ ਬੜੇ ਹੈਰਾਨ ਕਰਨ ਵਾਲੇ ਉਹਦੇ 'ਚ ਨਤੀਜੇ ਸਾਹਮਣੇ ਆਏ। ਤਾਂ ਯਾਰ ਮੈਨੂੰ ਲੱਗਿਆ ਵੀ ਪੰਜਾਬੀ ਕਿਹੜੀ ਗੱਲਾਂ 'ਚ ਪਿੱਛੇ ਰਹਿ ਗਏ, ਪੰਜਾਬੀਆਂ ਨੂੰ ਕੀ ਹੋ ਗਿਆ ਯਾਰ, ਆਪਦੇ ਏਰੀਏ ਦੇ ਵਿੱਚ ਪੰਜਾਬ ਦੇ ਵਿੱਚ ਹੁੰਦੇ ਹੋਏ ਸਾਡੀਆਂ ਪੋਸਟਾਂ ਅਸੀਂ ਨਹੀਂ ਲੈ ਪਾਏ, ਹਨਾ? ਇਹੋ ਜਿਹੀ ਕਿੱਥੇ ਕਮੀ ਦੇ ਵਿੱਚ ਦਿੱਕਤ ਰਹਿ ਗਈ, ਜਾਂ ਕੀ ਇਹਨਾਂ ਨੂੰ ਕੋਈ ਅਕੈਡਮੀਜ਼ ਨਹੀਂ ਮਿਲ ਰਹੀਆਂ, ਪ੍ਰੋਪਰ ਕੁਆਂਟੀਟੀ ਨਹੀਂ ਮਿਲ ਰਹੀ, ਪ੍ਰੋਪਰ ਗਾਈਡੈਂਸ ਨਹੀਂ ਮਿਲ ਰਹੀ, ਕੀ ਹੋ ਰਿਹਾ ਜਿਹਦੇ ਕਾਰਨ ਸਾਡੇ ਪੰਜਾਬੀ ਇਸ ਲਾਸਟ ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਪਹਿਲਾਂ ਆਈ ਸੀ, ਚੌਵੀ ਦੇ ਜਿਨ੍ਹਾਂ ਨੇ ਐਗਜ਼ਾਮ ਲਿਆ ਸੀ, ਭਰਤੀ ਹੋਈ ਸੀ, ਉਹਦੇ ਮੈਨੂੰ ਕੁਝ ਬੜੇ ਹੈਰਾਨ ਕਰਨ ਵਾਲੇ ਨਤੀਜੇ ਮਿਲੇ। ਹੁਣ ਪਹਿਲਾਂ ਤਾਂ ਮੈਂ ਇੱਕ ਗੱਲ ਦੱਸਦਾ ਕਿ A L M ਤੇ ਅਪ੍ਰੈਂਟਿਸ ਦੀਆਂ ਪੋਸਟਾਂ ਆਊਟ ਹੋ ਚੁੱਕੀਆਂ, ਲਗਭਗ ਪੰਜ ਹਜ਼ਾਰ ਦੇ ਕਰੀਬ, ਲਗਭਗ ਪੰਜ ਹਜ਼ਾਰ ਦੇ ਕਰੀਬ ਇਹ ਵੈਕੈਂਸੀਜ਼ ਹੈ। ਤਾਂ ਪਹਿਲਾਂ ਤਾਂ ਪੰਜਾਬੀਓ ਸੀਰੀਅਸ ਹੋ ਜਾਓ, ਹਰ ਚੀਜ਼ ਦੇ ਵਿੱਚ ਦੇਖੋ ਸੀਰੀਅਸ ਹੋ ਜਾਓ, ਕਿਉਂਕਿ arora classes ਬਹੁਤ ਹੀ ਧਿਆਨ ਬਹੁਤ ਹੀ ਧਿਆਨ ਨਾਲ ਕਹਿ ਲਓ, ਜਾਂ ਬਹੁਤ ਹੀ ਐਕਸਪੀਰੀਅੰਸਡ ਟੀਚਰਸ ਕਹਿ ਲਓ, ਜਾਂ ਬਹੁਤ ਹੀ ਹਾਈ ਕੁਆਲਿਟੀ ਡਾਟਾ ਕਹਿ ਲਓ, ਇਹਦੇ ਨਾਲ ਤੁਹਾਡਾ ਇਸ ਵਾਰ ਦੋ ਹਜ਼ਾਰ ਪੱਚੀ ਜਿਹੜਾ A L M ਦੀਆਂ ਪੋਸਟਾਂ ਆਈਆਂ, A L M ਦੀਆਂ ਦੋ ਹਜ਼ਾਰ ਪੱਚੀ ਦੇ ਵਿੱਚ ਪੋਸਟਾਂ ਆਈਆਂ ਜਾਂ ਅਪ੍ਰੈਂਟਿਸ ਦੀਆਂ ਦੋ ਹਜ਼ਾਰ ਪੱਚੀ ਦੇ ਵਿੱਚ ਪੋਸਟਾਂ ਆਈਆਂ, ਉਹਦੇ ਲਈ ਤੁਹਾਡਾ ਪੇਪਰ ਕੁਆਲੀਫਾਈ ਕਰਵਾਉਣ ਦੇ ਵਿੱਚ ਤੁਹਾਡੀ ਬਹੁਤ ਹੈਲਪ ਕਰ ਰਿਹਾ। ਉਹ ਭਾਵੇਂ ਫ੍ਰੀ ਆਫ ਕੋਸਟ YouTube ਦਾ ਮਾਧਿਅਮ ਹੋਵੇ, ਤੁਸੀਂ YouTube ਦੇ ਮਾਧਿਅਮ ਨਾਲ A L M ਦੇ ਅਪ੍ਰੈਂਟਿਸ ਦੇ YouTube ਤੇ ਫ੍ਰੀ ਸੈਸ਼ਨ ਲੈ ਸਕਦੇ ਹੋ, ਬੈਚ ਲੈਣ ਦੀ ਕੋਈ ਲੋੜ ਨਹੀਂ, ਹਨਾ। ਜੇ ਬੈਚ ਲੈਣਾ ਪਿਆ ਤਾਂ ਆਹ ਕੋਡ ਤੇ ਲੈਣਾ ਬਸ, ਜੇ ਬੈਚ ਲੈਣਾ ਪਿਆ ਤਾਂ, ਮੈਂ ਇਹ ਨਹੀਂ ਕਹਿ ਰਿਹਾ ਕਿ ਲਓ, ਜੇ ਲੈਣਾ ਪਿਆ ਤਾਂ ਇਸੇ ਕੋਡ ਤੇ ਲੈਣਾ ਹੈ, ਠੀਕ ਹੈ। ਕਿਉਂ? ਕਿਉਂਕਿ ਹੁਣ ਮੇਰਾ ਪੂਰਾ ਫੋਕਸ ਕੀ ਹੈ? ਤੁਹਾਡੇ ਤੱਕ ਹਰ ਤਰ੍ਹਾਂ ਦੀ ਜਾਣਕਾਰੀ ਨੂੰ ਪਹੁੰਚਾਉਣਾ। ਮੇਰਾ ਪੂਰਾ ਫੋਕਸ ਕੀ ਹੈ? ਤੁਹਾਡੀ ਕਲਾਸਿਸ ਨੂੰ ਦੇਖਣਾ ਕਿ ਕੀ ਤੁਹਾਡੇ ਤੱਕ ਇਹ ਡਾਟਾ ਮਿਲ ਰਿਹਾ ਹੈ, ਕਿਉਂਕਿ ਮੇਰੀ ਜ਼ਿੰਮੇਵਾਰੀ ਲੱਗੀ ਹੈ, ਮੇਰੀ ਇੱਕ ਜ਼ਿੰਮੇਵਾਰੀ ਲੱਗੀ ਹੈ ਕਿ ਇਹ ਦੇਖਣਾ ਕਿ ਕਿਸੇ ਬੱਚੇ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ, ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ, ਟੀਚਰ ਤੱਕ ਗਲਤ ਪਹੁੰਚ ਰਹੀ ਹੈ। ਕਿਉਂਕਿ ਕਈ ਵਾਰ ਕੀ ਹੁੰਦਾ ਦੇਖੋ, ਟੀਚਰਸ ਬਿਜ਼ੀ ਹੁੰਦੇ ਆ, ਹਨਾ, ਜਿਹਦੇ ਤੱਕ ਬੱਚਾ ਆਪਣੀ ਗੱਲ ਕਈ ਵਾਰ ਪਹੁੰਚਾ ਨਹੀਂ ਪਾਉਂਦਾ, ਹਨਾ, ਕਈ ਵਾਰ ਕੋਈ ਕਲਾਸ 'ਚ ਕਮੈਂਟ ਨਹੀਂ ਹੋ ਪਾਉਂਦਾ ਜਾਂ ਕਈ ਵਾਰ ਕੋਈ ਗੱਲ ਨਹੀਂ ਹੋ ਪਾਉਂਦੀ। ਤਾਂ ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ। ਤੁਹਾਡੇ ਲਈ ਇੱਕ ਟੈਲੀਗ੍ਰਾਮ ਚੈਨਲ ਆਇਆ ਜਿਹਦਾ ਨਾਮ ਕੀ ਹੈ? Psychology with Ashim sir. ਇਹਨੂੰ ਫਟਾਫਟ ਫਟਾਫਟ ਜਿਹੜੇ ਹੈਗੇ ਸਾਰੇ ਜੁਆਇਨ ਕਰ ਲਓ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਏਗੀ ਤੁਹਾਨੂੰ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਏਗੀ ਤੁਹਾਨੂੰ, ਤਾਂ ਨਾਲ ਦੀ ਨਾਲ ਤੁਸੀਂ ਇਹਦੇ ਵਿੱਚ ਕਮੈਂਟਸ ਔਨ ਹੈ, ਤੁਸੀਂ ਮੈਸੇਜ ਕਰ ਦਿਓ ਤੇ ਤੁਹਾਡਾ ਉਹ ਮੈਸੇਜ ਮੈਂ ਟੀਚਰ ਤੱਕ ਪਹੁੰਚਾਊਂਗਾ, ਤੁਹਾਡੀ ਹਰ ਇੱਕ ਦਿੱਕਤ ਨੂੰ, ਪਰੇਸ਼ਾਨੀ ਨੂੰ ਦੂਰ ਕਰਾਊਂਗਾ। ਪਰ ਯਾਦ ਰੱਖਿਓ, ਜੇ ਬੈਚ ਪਰਚੇਸ ਕੀਤਾ ਹੋਇਆ ਤਾਂ ਇਸ ਕੋਡ ਤੇ ਐਪ ਥਰੂ ਕਰਨਾ ਹੈ, ਨਹੀਂ ਤਾਂ ਨਹੀਂ ਕਰਨਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਸਿਖਾਊਂਗਾ ਵੀ ਕਿ ਬੈਚ ਪਰਚੇਸ ਕਿਵੇਂ ਕਰਨਾ ਹੈ। ਕਈਆਂ ਨੂੰ ਬੈਚ ਪਰਚੇਸ ਕਰਨ ਦੀ ਦਿੱਕਤ ਆਉਂਦੀ ਹੈ, ਉਹ ਅਠਾਸੀ ਬਾਈ ਵਾਲੇ ਸਤੱਤਰ ਦਸ ਦਸ ਨੰਬਰ ਤੇ ਕਾਲ ਕਰਦੇ ਆ, ਕਈ ਵਾਰ ਉਹ ਬਿਜ਼ੀ ਹੁੰਦਾ ਹੈ ਤਾਂ ਉਹ ਰਹਿ ਜਾਂਦੇ ਆ, ਹਨਾ। ਤਾਂ ਮੈਂ ਮੈਂ ਨਹੀਂ ਚਾਹੁੰਦਾ ਕਿ ਕਿਸੇ ਬੱਚੇ ਦੀ ਇਸ ਵਾਰ Joining ਹੋਵੇ ਤੇ ਜਿਹੜੇ ਹੈਰਾਨ ਕਰਨ ਵਾਲੇ ਨਤੀਜੇ ਲਾਸਟ ਈਅਰ ਆਏ ਸੀ ਨਾ, ਇਸ ਵਾਰ ਨਾ। ਤਾਂ ਮੈਂ ਇੱਕ ਰਿਪੋਰਟ ਦਿਖਾ ਰਿਹਾ, ਧਿਆਨ ਨਾਲ ਦੇਖੋ। ਤਾਂ ਆ ਇੱਕ ਨਾ ਮੈਂ ਨਿਊਜ਼ਪੇਪਰ ਦੀ ਕਟਿੰਗ ਦੇਖੀ ਸੀ ਜਿਹਦੇ ਵਿੱਚ ਕੀ ਲਿਖਿਆ ਹੋਇਆ ਸੀਗਾ ਕਿ पावरकॉम में भर्ती प्रक्रिया के हैरान करने वाले नतीजे। ਹੁਣ ਇਹ ਹੈਰਾਨ ਕਰਨ ਵਾਲੇ ਨਤੀਜੇ ਜੇ ਲਿਖਿਆ ਤਾਂ ਯਾਰ ਹੋਣਗੇ। ਕਹਿੰਦੇ ਸਹਾਇਕ ਲਾਈਨਮੈਨ ਜਿਹੜੇ ਦੋ ਸੌ ਤੀਹ ਸਹਾਇਕ ਲਾਈਨਮੈਨ ਭਰਤੀ ਜਿਹੜੀ ਹੈਗੀ ਹੈ ਐਡ ਹੋਏ ਸੀ ਪੱਚੀ ਸੌ ਦੇ ਵਿੱਚ, ਜਿਹਦੇ 'ਚ ਹਰਿਆਣਾ ਜ਼ਿਲ੍ਹਾ ਦੇ ਇੱਕ ਸੌ ਇਕਿਆਸੀ ਬੱਚੇ ਤੇ ਜਦਕਿ ਆਪਣੇ ਜਲੰਧਰ ਦੇ ਗਿਆਰਾਂ ਬੱਚੇ ਜਿਹੜੇ ਹੈਗੇ ਹੀ ਜੁਆਇਨ ਕਰ ਪਾਏ। ਭਾਈ ਆ ਦੇਖੋ, ਪੂਰੀ ਲੈਟਰ ਹੈ, ਪੂਰੇ ਨਾਮ ਹੈ। ਕਹਿੰਦੇ ਇਹ ਜਿਹਾ ਕੀ ਹੋ ਗਿਆ ਭਾਈ ਕਿ ਹਰਿਆਣਾ ਦੇ ਇੰਨੇ ਬੱਚੇ, ਜਿਹਦੇ 'ਚ ਦੇਖੋ ਸਰਸਾ ਦੇ ਉਣੰਜਾ, ਫਤਿਹਾਬਾਦ ਛੱਤੀ, ਕੁਰੂਕਸ਼ੇਤਰ ਤੇਈ, ਅੰਬਾਲਾ ਬਾਈ, ਕੈਥਲ ਦੇ ਵੀਹ, ਜੀਂਦ ਦੇ ਅਠਾਰਾਂ, ਠੀਕ ਹੈ, ਜਾਮਨਗਰ ਦੇ ਚਾਰ, ਕਰਨੈਲ ਦੇ ਦੋ, ਭਵਾਨੀ ਦੇ ਇੱਕ, ਠੀਕ, ਹਿਸਾਰ ਦੇ ਦੋ। ਤਾਂ ਯਾਰ ਇੰਨੇ ਬੱਚੇ, ਮੈਂ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਕੋਈ ਚੀਟਿੰਗ ਕੀਤੀ ਹੈ, ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਕਿਉਂ ਲੈ ਗਏ, ਬਾਈ ਅਗਲਿਆਂ ਨੇ ਮਿਹਨਤ ਕੀਤੀ ਸੀ ਤਾਂ ਲੈ ਗਏ, ਮੈਨੂੰ ਇਹ ਕੋਈ ਦਿੱਕਤ ਨਹੀਂ। ਦੇਖੋ ਪੰਜਾਬ ਤੇ ਹਰਿਆਣਾ ਦੇ ਵਿੱਚ ਕੋਈ ਫਰਕ ਨਹੀਂ, ਠੀਕ ਹੈ ਨਾ, ਤਾਂ ਭਰਾਵਾਂ ਵਾਲਾ ਪਿਆਰ ਹੈ, ਕੋਈ ਜ਼ਰੂਰੀ ਇਹ ਨਹੀਂ ਮੈਂ ਕਹਿ ਰਿਹਾ ਕਿ ਹਰਿਆਣਾ ਵਾਲੇ ਕਿਉਂ ਲੈ ਗਏ, ਬਈ ਅਗਲੇ ਨੇ ਮਿਹਨਤ ਕੀਤੀ, ਜੋ ਮਿਹਨਤ ਕਰੇਗਾ ਪੋਸਟਾਂ ਤਾਂ ਉਹੀ ਲਏਗਾ। ਮੈਨੂੰ ਇਹ ਦਿੱਕਤ ਨਹੀਂ ਕਿ ਹਰਿਆਣਾ ਵਾਲੇ ਪੋਸਟ ਕਿਉਂ ਲੈ ਗਏ, ਮੈਨੂੰ ਇਹ ਦਿੱਕਤ ਹੈ ਕਿ ਪੰਜਾਬ ਵਾਲੇ ਪੋਸਟ ਕਿਉਂ ਨਹੀਂ ਲੈ ਪਾਏ। ਕਿਉਂ ਮੈਂ ਇਹਦੇ ਵਿੱਚ ਇਹ ਨਹੀਂ ਸੁਣ ਪਾ ਰਿਹਾ ਕਿ ਇੱਕ ਸੌ ਆ ਜਿਹੜੇ ਦੋ ਸੌ ਤੀਹ ਭਰਤੀਆਂ ਹੋਈਆਂ ਸੀ, ਜਿਹੜੇ ਦੋ ਸੌ ਤੀਹ ਵੈਕੈਂਸੀਆਂ ਆਈਆਂ ਸੀਗੀਆਂ, ਆ ਸੌਰੀ ਜਿਹੜੇ ਦੋ ਸੌ ਤੀਹ ਰਹਿ ਗਏ ਸੀ, ਇਹਦੇ ਵਿੱਚੋਂ ਜੀ ਪੰਜਾਹ ਬੱਚੇ ਜਿਹੜੇ ਹੈਗੇ ਆ ਉਹ ਮੁਕਤਸਰ ਡਿਸਟ੍ਰਿਕਟ ਦੇ ਸੀ, ਪੰਜਾਹ ਬੱਚੇ ਜਿਹੜੇ ਹੈਗੇ ਆ ਉਹ ਬਠਿੰਡਾ ਡਿਸਟ੍ਰਿਕਟ ਦੇ ਸੀ, ਪੰਜਾਹ ਬੱਚੇ ਜਿਹੜੇ ਹੈਗੇ ਲੁਧਿਆਣਾ ਡਿਸਟ੍ਰਿਕਟ। ਮੈਂ ਕਿਉਂ ਨਹੀਂ ਸੁਣ ਪਾ ਰਿਹਾ, ਕਿਉਂ ਦੇਖ ਪਾ ਰਿਹਾ ਕਿ ਜੀ ਸਾਰੇ ਹਰਿਆਣਾ ਲੈ ਗਏ? ਠੀਕ ਹੈ, ਚਲੋ ਲਾਸਟ ਟਾਈਮ ਪੰਜਾਬੀ ਪੇਪਰ ਇਹ ਨਹੀਂ ਸੀ, ਇਸ ਵਾਰ ਪੇਪਰ ਇਹ ਐਡ ਹੋ ਗਿਆ, ਚਲੋ ਇਹ ਤਾਂ ਫੇਰ ਹੋ ਜਾਏਗਾ। ਪਰ ਫਿਰ ਵੀ ਬਾਈ ਜੇ ਉਹ ਬਾਕੀ ਸਬਜੈਕਟ ਕਰ ਸਕਦੇ ਆ ਤਾਂ ਪੰਜਾਬੀ ਵੀ ਕਰ ਜਾਣਗੇ। ਤਾਂ ਪੰਜਾਬੀਓ ਪੰਜਾਬੀਓ ਆਪਾਂ ਵੀ ਰੁਜ਼ਗਾਰ ਲੈਣਾ ਹੈ, ਆਪਾਂ ਨੂੰ ਵੀ ਰੁਜ਼ਗਾਰ ਦੀ ਲੋੜ ਹੈ, ਠੀਕ ਹੈ ਨਾ। ਉਹ ਬਹੁਤ ਮਿਹਨਤ ਕਰ ਰਹੇ ਹੈ, ਬਹੁਤ ਵਧੀਆ ਗੱਲ ਹੈ, ਪਰ ਇਹਦੇ ਵਿੱਚ ਮੈਂ ਇਹ ਨਹੀਂ ਕਹਿ ਰਿਹਾ ਕਿ ਕੰਪੀਟੀਸ਼ਨ ਨਾ ਲਓ, ਹਨਾ, ਹੈਲਥੀ ਕੰਪੀਟੀਸ਼ਨ ਰੱਖੋ, ਤੁਸੀਂ ਵੀ ਮਿਹਨਤ ਕਰੋ, ਤੁਸੀਂ ਵੀ ਅੱਗੇ ਆਓ। ਕਿਉਂ? ਕਿਉਂਕਿ arora classes ਤੁਹਾਡੇ ਨਾਲ ਹੈ, ਹਰਿਆਣਾ ਦੇ ਨਾਲ ਵੀ ਹੈ, ਇਹ ਨਹੀਂ ਕਿ, ਪਰ ਜਿਹੜਾ ਮਿਹਨਤ ਕਰੂਗਾ, ਕਹਿੰਦੇ ਨਾ ਵੀ ਜੋ ਮਿਹਨਤ ਕਰੂਗਾ ਫਲ ਤਾਂ ਉਹਨੂੰ ਮਿਲੂਗਾ। ਕੋਈ ਵੀ ਬੱਚਾ ਹੈ, ਕਿਸੇ ਵੀ ਤਰ੍ਹਾਂ ਦਾ ਬੱਚਾ ਹੈ, ਜੋ ਮਿਹਨਤ ਕਰੇਗਾ ਉਹੀ ਫਲ ਲਏਗਾ। ਤਾਂ ਇਹ ਉਹਨਾਂ ਦੀ ਮਿਹਨਤ ਸੀ, ਉਹਨਾਂ ਨੇ ਪ੍ਰਾਪਤ ਕਰ ਲਿਆ, ਤੇ ਹੁਣ ਆਪਾਂ ਨੂੰ ਦਿਖਾਉਣ ਦਾ ਮੌਕਾ ਹੈ ਕਿ ਪੰਜਾਬ ਦੀ ਅਗਲੀ ਵੈਕੈਂਸੀ ਦੇ ਵਿੱਚ ਅਸੀਂ ਕਿੰਨਾ ਅੱਗੇ ਆ ਸਕਦੇ ਹਾਂ, ਜਾਂ ਅਸੀਂ ਸਿਰਫ ਧਰਨੇ ਜੋਗੇ ਹੀ ਹਾਂ, ਜਾਂ ਅਸੀਂ ਬਸ ਉਹ ਕਹਿਣ ਜੋਗੇ ਕਿ ਪੋਸਟਾਂ ਦਿਓ, ਪੋਸਟਾਂ ਦਿਓ, ਪੋਸਟਾਂ ਦਿਓ, ਜਦੋਂ ਆ ਜਾਂਦੀ ਹੈ ਸਾਡੇ ਤੋਂ ਪੜ੍ਹਿਆ ਨਹੀਂ ਆਉਂਦਾ। ਤਾਂ ਭਾਈ ਪੜ੍ਹ ਲਓ, ਸੀਰੀਅਸ ਹੋ ਜਾਓ। ਤੇ ਇਹਨਾਂ ਸਭ ਚੀਜ਼ਾਂ ਨੂੰ ਦੇਖਦੇ ਹੋਏ ਹੀ arora classes ਤੁਹਾਡੇ ਲਈ ਬਿਲਕੁਲ ਨਵਾਂ ਬੈਚ ਲੈ ਕੇ ਆਇਆ ਹੈ, ਜਿਹੜਾ ਤੁਸੀਂ ਜੁਆਇਨ ਵੀ ਕਰਨਾ ਹੈ। ਤੇ ਜੁਆਇਨ ਕਰਨਾ ਕਿਹੜੇ ਕੂਪਨ ਕੋਡ ਤੇ ਹੈ? ਏ ਸੀ ਸੱਤ ਸੌ ਬਿਆਲੀ। ਬਿਲਕੁਲ ਨਵਾਂ ਬੈਚ ਸਤਾਰਾਂ ਮਾਰਚ ਤੋਂ ਸ਼ੁਰੂ ਹੋਇਆ ਯਾਰ। ਕੂਪਨ ਕੋਡ ਲਗਾਉਣਾ ਹੈ, ਕੂਪਨ ਕੋਡ ਲਗਾਉਣਾ ਹੈ, ਤੁਹਾਨੂੰ ਮੈਕਸਿਮਮ ਡਿਸਕਾਊਂਟ ਮਿਲ ਜਾਏਗਾ। ਏ ਸੀ ਸੱਤ ਸੌ ਬਿਆਲੀ ਲਗਾਓ ਤੇ ਆਪਣਾ ਮੈਕਸਿਮਮ ਟੂ ਮੈਕਸਿਮਮ ਡਿਸਕਾਊਂਟ ਪਾਓ। ਬੈਸਟ ਟੀਚਰਸ ਤੋਂ ਪੜ੍ਹਨਾ ਹੈ, ਕੋਈ ਦਿੱਕਤ ਆਏਗੀ ਮੈਂ ਬੈਠਾ ਹਾਂ, ਤੁਸੀਂ ਮੈਨੂੰ ਆਪਦੀ ਮੈਸੇਜ ਪਹੁੰਚਾ ਸਕਦੇ ਹੋ ਕਿ ਸਰ ਮੈਨੂੰ ਆਹ ਦਿੱਕਤ ਆ ਰਹੀ ਹੈ। ਤੁਹਾਡੀ ਹਰ ਇੱਕ ਦਿੱਕਤ ਦੀ ਸਭ ਤੋਂ ਪਹਿਲਾਂ ਸੁਣਵਾਈ ਹੁੰਦੀ ਹੈ arora classes ਵਿੱਚ। ਸਭ ਤੋਂ ਪਹਿਲਾਂ arora classes ਵਿੱਚ ਬੱਚਾ ਹੈ, ਬਾਅਦ ਚੋਂ ਟੀਚਰ ਹੈ।
ਠੀਕ ਹੈ ਨਾ? ਕੋਈ ਵੀ ਦਿੱਕਤ ਪਰੇਸ਼ਾਨੀ ਹੋਏਗੀ, ਅਸੀਂ ਤੁਹਾਡੀ ਪ੍ਰੋਬਲਮ ਸੋਲੂਸ਼ਨ ਕਰਾਂਗੇ। ਆਨਲਾਈਨ, ਆਫਲਾਈਨ ਦੋਵੇਂ ਮੋਡ ਦੇ ਵਿੱਚ ਤੁਹਾਡੇ ਕੋਲੇ ਬੈਚ ਅਵੇਲੇਬਲ ਹੈ। ਤਾਂ ਯਾਰ ਜਲਦੀ ਤੋਂ ਜਲਦੀ ਜੁਆਇਨ ਕਰ ਲਓ, ਜਲਦੀ ਤੋਂ ਜਲਦੀ ਇਹ ਜੁਆਇਨ ਕਰ ਲਓ, ਕਿਉਂਕਿ ਇਹ ਮੌਕਾ ਸਾਲਾਂ ਬਾਅਦ ਆਉਂਦਾ ਹੈ, ਠੀਕ ਹੈ? ਜ਼ਿੰਦਗੀ ਬਦਲਣ ਦਾ ਮੌਕਾ ਹੈਗਾ। ਇਹ ਸਰਕਾਰੀ ਨੌਕਰੀ ਨੂੰ, ਸੁਪਨੇ ਨੂੰ ਪਾਰ ਕਰਨ ਦਾ ਮੌਕਾ ਹੈਗਾ, ਆਪਣੇ ਗੋਲ ਤੱਕ, ਆਪਣੇ ਲਕਸ਼ ਤੱਕ ਪਹੁੰਚਣ ਦਾ ਮੌਕਾ ਹੈਗਾ। ਤੇ ਉਸ ਮੌਕੇ ਨੂੰ ਨਾ ਗਵਾਓ। ਘਰ 'ਚ ਬੈਠ ਕੇ ਸੌ ਪੰਜਾਹ ਵਾਸਤੇ ਨਾ ਸੋਚੋ ਤੇ ਗਲਤ ਅਕੈਡਮੀਜ਼ ਨੂੰ ਜੁਆਇਨ ਨਾ ਕਰੋ। ਚੁੱਪ ਕਰਕੇ ਆ ਜਾਓ arora classes ਦੇ ਵਿੱਚ। ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਰਿਜ਼ਲਟ ਦੇਣ ਵਾਲਾ ਇੰਸਟੀਚਿਊਟ arora classes ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਤੁਹਾਡੇ ਨਾਲ ਜਿਹੜਾ ਹੈਗਾ, ਤੁਹਾਡੇ ਨਾਲ ਖੜਾ ਹੈ। ਜਦੋਂ ਪੋਸਟਾਂ ਲੈਣੀਆਂ ਸੀ, ਧਰਨਿਆਂ ਦੇ ਵਿੱਚ ਵੀ ਹਰੇਕ ਚੀਜ਼ ਤੇ arora classes ਨਾਲ ਖੜਾ ਹੈ ਟੀਚਰ ਸਟੂਡੈਂਟਸ। ਇਸੇ ਕਰਕੇ ਬੱਚੇ ਦਾ ਭਰੋਸਾ ਵੀ ਜੁੜਿਆ ਹੋਇਆ ਹੈ। ਉੱਤੋਂ ਮੈਂ ਸਿਰਫ ਇਸ ਬੇਸ ਤੇ ਨਹੀਂ ਕਹਿ ਰਿਹਾ, best teacher, best faculty Kuldeep sir ਜਿਹੜੇ ਕਿ ਹੈੱਡ ਨੇ, ਬੈਸਟ ਫੈਕਲਟੀ ਵੱਲੋਂ ਬੈਸਟ ਕੰਟੈਂਟ ਬੈਸਟ ਤਰੀਕੇ ਨਾਲ ਬੱਚਿਆਂ ਤੱਕ ਪਹੁੰਚਾਇਆ ਜਾ ਰਿਹਾ, ਜਿਹਦੇ ਵਿੱਚ ਅਸੀਂ ਅਪਰੋਚ ਕਰ ਰਹੇ ਹਾਂ ਲਰਨਿੰਗ ਸੈਂਟਰਡ, ਮਤਲਬ ਸਿਰਫ ਬੱਚੇ ਨੂੰ ਤਾਂ ਦੇਖ ਹੀ ਰਹੇ ਹਾਂ, ਪਲੱਸ ਨਾਲ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਦੁਬਾਰਾ ਕਿਤਾਬ ਚੱਕਣ ਦੀ ਲੋੜ ਨਾ ਪਵੇ, ਇੱਥੇ ਹੀ ਸਾਰਾ ਕੁਝ ਕਰਾ ਕੇ ਸਭ ਕੁਝ ਉਹਨਾਂ ਨੂੰ ਕਲੀਅਰ ਕਰਵਾ ਦਿੱਤਾ ਜਾਵੇ। ਤੇ ਅਪਰੋਚ ਚੱਲ ਰਹੀ ਹੈ। ਤੁਸੀਂ ਇਹਦੇ ਬਾਰੇ ਆਪਣੇ ਨਾਲ ਦੇ ਸਾਥੀਆਂ ਤੋਂ ਪੁੱਛ ਸਕਦੇ ਹੋ ਜੋ ਆਲਰੇਡੀ ਇੱਥੇ ਵੱਡੀ ਗਿਣਤੀ ਵਿੱਚ ਤਿਆਰੀ ਕਰ ਰਹੇ ਨੇ। ਤਾਂ ਜੁੜੋ, ਜਲਦੀ ਜੁੜੋ। ਜੁੜਨਾ ਕਿਵੇਂ ਹੈ, ਇਹ ਵੀ ਤੁਹਾਨੂੰ ਦੱਸ ਦੇਣਾ। ਜੇਕਰ ਤੁਹਾਡਾ ਬੈਚ ਲੈਣ ਦਾ ਮਨ ਬਣਦਾ ਹੈ ਤਾਂ ਪਹਿਲਾਂ ਐਂਡਰੋਇਡ ਯੂਜ਼ਰਸ ਕੀ ਕਰਨਗੇ? arora classes ਐਪ ਡਾਊਨਲੋਡ ਕਰਨਗੇ। ਐਪ ਡਾਊਨਲੋਡ ਕਰਨ ਤੋਂ ਬਾਅਦ ਜਾਣਾ ਕਿੱਥੇ ਹੈ? ਕੋਰਸਿਸ ਤੇ ਜਾਣਾ ਹੈ। ਇੱਥੇ ਲਿਖਣਾ ਕੀ ਹੈ? A L M ਲੈਣਾ ਤਾਂ A L M ਲਿਖ ਲਓ, ਅਪ੍ਰੈਂਟਿਸ ਲੈਣਾ ਤਾਂ ਅਪ੍ਰੈਂਟਿਸ ਲਿਖ ਦਿਓ, ਠੀਕ? ਉਸ ਤੋਂ ਬਾਅਦ ਤੁਹਾਡੇ ਕੋਲ ਇਸ ਤਰ੍ਹਾਂ ਬੈਚ ਆ ਜਾਏਗਾ। ਕਲਿੱਕ ਕਰਿਓ, ਐਂਡ ਤੱਕ ਸਕਰੋਲ ਕਰਿਓ, have a coupon code, ਮਿੱਤਰਾਂ ਦਾ ਨਾਮ ਏ ਸੀ ਸੱਤ ਸੌ ਬਿਆਲੀ ਲਗਾਓ ਤੇ ਉਹਨੂੰ ਅਪਲਾਈ ਕਰਕੇ ਮੈਕਸਿਮਮ ਟੂ ਮੈਕਸਿਮਮ ਜਿੰਨਾ ਵੀ ਡਿਸਕਾਊਂਟ ਮੈਕਸਿਮਮ ਹੈ ਉਹ ਮਿਲੇਗਾ। ਕਿਹੜੇ ਕੋਡ ਦੇ ਉੱਪਰ? A C ਸੱਤ ਸੌ ਬਿਆਲੀ, ਠੀਕ ਹੈ? ਆਈਫੋਨ ਯੂਜ਼ਰਸ ਨੇ ਕਿਹੜੀ ਐਪ ਕਰਨੀ ਹੈ? ਮਾਈ ਇੰਸਟੀਚਿਊਟ ਐਪ। ਉਹਨਾਂ ਨੇ ਕਿਹੜੀ ਐਪ ਕਰਨੀ ਹੈ ਭਾਈ? ਮਾਈ ਇੰਸਟੀਚਿਊਟ। ਉਹਨਾਂ ਨੇ ਮਾਈ ਇੰਸਟੀਚਿਊਟ ਐਪ ਕਰਨੀ ਹੈ। ਉਹਨਾਂ ਤੋਂ ਇੱਕ O R G code ਮੰਗੇਗਾ, ਉਹ O R G code ਹੈਗਾ A R C। Verify ਕਰ ਦਿਓ, ਸੇਮ ਕੋਰਸ ਬਟਨ ਆਏਗਾ, ਸਰਚ ਆਏਗਾ, ਤੁਹਾਡਾ ਫੇਵਰਟ ਕੋਰਸ ਆ ਜਾਏਗਾ। ਐਂਡ ਤੱਕ ਸਕਰੋਲ ਕਰਕੇ ਕੂਪਨ ਕੋਡ ਲਗਾ ਦਿਓ। ਤੇ ਜੇਕਰ ਕੋਈ ਦਿੱਕਤ ਪਰੇਸ਼ਾਨੀ, ਸਾਡੇ V I P number A C ਅਠਾਸੀ ਬਾਈ ਜ਼ੀਰੋ ਇੱਕ ਜ਼ੀਰੋ ਇੱਕ ਤੇ ਗੱਲ ਕਰ ਸਕਦੇ ਹੋ ਜਾਂ ਮੇਰੇ Telegram channel psychology with Ashim sir, ਇਹਨੂੰ ਵੀ ਤੁਸੀਂ ਕੀ ਕਰ ਸਕਦੇ ਹੋ ਭਾਈ? ਜੁਆਇਨ ਕਰ ਸਕਦੇ ਹੋ। ਤਾਂ ਉਮੀਦ ਹੈ ਤੁਹਾਨੂੰ ਇਨਫੋਰਮੇਸ਼ਨ ਚੰਗੀ ਲੱਗੀ ਹੋਏਗੀ। ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰੋਗੇ ਤੇ ਉਮੀਦ ਹੈ ਤੁਸੀਂ ਇਸ ਚੀਜ਼ ਨੂੰ ਲੈ ਕੇ ਸੀਰੀਅਸ ਹੋਵੋਗੇ, ਸਾਡੇ YouTube ਮਾਧਿਅਮ ਨਾਲ ਜਾਂ ਬੈਚਿਸ ਦੇ ਮਾਧਿਅਮ ਨਾਲ ਸਾਡੇ ਨਾਲ ਜੁੜਨ ਦੀ ਪੂਰੀ ਕੋਸ਼ਿਸ਼ ਕਰੋਗੇ। ਧੰਨਵਾਦ।